ਪੰਜਾਬ ਖੇਤ ਮਜ਼ਦੂਰ union ਵੱਲੋਂ ਅੱਜ ਖਜ਼ਾਨਾ ਮੰਤਰੀ ਹਰਪਾਲ ਸਿੰਘ ਚੀਮਾ ਦੀ ਕੋਠੀ ਦਾ ਸੰਗਰੂਰ ਵਿੱਚ ਘਿਰਾਓ ਕੀਤਾ ਗਿਆ। ਤੁਹਾਨੂੰ ਦੱਸ ਦਈਏ ਕਿ ਖਜ਼ਾਨਾ ਮੰਤਰੀ ਹਰਪਾਲ ਸਿੰਘ ਚੀਮਾ ਦੀ ਕੋਠੀ ਦੇ ਅੱਗੇ ਧਰਨਾ ਲਗਾ ਕੇ ਆਪਣੀਆਂ ਹੱਕੀ ਮੰਗਾਂ ਖਿਲਾਫ ਰੋਸ ਪ੍ਰਦਰਸ਼ਨ ਕੀਤਾ। ਪ੍ਰਦਰਸ਼ਨਕਾਰੀਆਂ ਨੇ ਕਿਹਾ ਕਿ ਬੇਘਰਾਂ ਤੇ ਲੋੜਵੰਦਾਂ ਨੂੰ ਪਲਾਟ ਤੇ ਮਕਾਨ ਦੀ ਉਸਾਰੀ ਲਈ ਗ੍ਰਾਂਟਾਂ ਦੇਣ, ਪੈਨਸ਼ਨ ਦੀ ਰਾਸ਼ੀ ਵਧਾ ਕੇ ਪੰਜਾਹ ਹਜ਼ਾਰ ਰੁਪਏ ਪ੍ਰਤੀ ਮਹੀਨਾ ਕਰਨ, ਚੋਣ ਗਰੰਟੀ ਮੁਤਾਬਕ ਔਰਤਾਂ ਨੂੰ ਹਜ਼ਾਰ ਰੁਪਏ ਪ੍ਰਤੀ ਮਹੀਨਾ ਦੇਣ ਅਤੇ ਮਨਰੇਗਾ ਦੀ ਦਿਹਾੜੀ ਸੱਤ ਸੌ ਰੁਪਏ ਕਰਵਾਉਣ ਤੇ ਪਰਿਵਾਰ ਦੇ ਜੋ ਸਾਰੇ ਬਾਲਗ ਮੈਂਬਰ ਹਨ ਉਹਨਾਂ ਨੂੰ ਸਾਲ ਭਰ ਦਾ ਕੰਮ ਦਿੱਤਾ ਜਾਵੇ। ਅਜਿਹੀਆਂ ਮੰਗਾਂ ਨੂੰ ਲੈ ਕੇ ਪੰਜਾਬ ਖੇਤ union ਵੱਲੋਂ ਅੱਜ ਖਜ਼ਾਨਾ ਮੰਤਰੀ ਹਰਪਾਲ ਸਿੰਘ ਚੀਮਾ ਦੀ ਕੋਠੀ ਦਾ ਸੰਗਰੂਰ ਵਿਖੇ ਘਿਰਾਓ ਕੀਤਾ ਗਿਆ। ਇਸ ਘਿਰਾਓ ਦੇ ਵਿੱਚ bharatiya kisan union ਏਕਤਾ ਉਗਰਾਹਾਂ ਵੱਲੋਂ ਵੀ ਇਸ ਧਰਨੇ ਵਿੱਚ ਸ਼ਮੂਲੀਅਤ ਕੀਤੀ ਗਈ ਹੈ ਅਤੇ ਧਰਨੇ ਵਿੱਚ ਜ਼ੋਰਦਾਰ ਸਮਰਥਨ ਦਿੱਤਾ ਹੈ।
ਕੀ ਨਾਮ ਹੈ ਜੀ ਆਪਣਾ?
ਮੈਂ ਜੋਰਾ ਸਿੰਘ ਨਸਰਾਲੀ, ਸੂਬਾ ਪ੍ਰਧਾਨ ਪੰਜਾਬ ਖੇਤ ਮਜ਼ਦੂਰ union. ਅੱਜ ਅਸੀਂ ਪੰਜਾਬ ਖੇਤ ਮਜ਼ਦੂਰ union ਦੇ ਸੱਦੇ ਤੇ ਜੋ ਪੰਜਾਬ ਦੇ ਮੰਤਰੀਆਂ, ਕੈਬਨਿਟ ਮੰਤਰੀਆਂ ਦੇ ਘਰਾਂ ਅੱਗੇ ਇੱਕ ਰੋਜ਼ਾ ਧਰਨੇ ਲਾਏ ਜਾ ਰਹੇ ਨੇ, ਉਹਦੇ ਤਹਿਤ ਅੱਜ ਅਸੀਂ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਦੀ ਕੋਠੀ ਦੇ ਅੱਗੇ ਇਹ ਧਰਨਾ ਲਾਇਆ ਹੋਇਆ ਹੈਗਾ। ਅੱਜ ਦੇ ਧਰਨੇ ਦੀਆਂ ਜੋ ਮੰਗਾਂ ਨੇ, ਉਹਦੇ ਵਿੱਚ ਵਿਸ਼ੇਸ਼ ਤੌਰ ਤੇ ਸਾਡਾ ਇਹ ਮੰਗ ਆ ਕਿ ਜੇ ਔਰਤਾਂ ਨੂੰ ਇੱਕ ਹਜ਼ਾਰ ਰੁਪਇਆ ਦੇਣਾ ਸੀ, ਉਹ ਅਜੇ ਤੱਕ ਭਗਵੰਤ ਮਾਨ ਨੇ ਨਹੀਂ ਕੀਤਾ, ਨਾ ਪੱਚੀ ਸੌ ਪੈਨਸ਼ਨ ਕੀਤੀ ਹੈਗੀ ਆ। ਸੰਗਰੂਰ ਜ਼ਿਲ੍ਹੇ ਵਿੱਚ ਡੰਮੀ ਬੋਲੀਆਂ ਨੇ ਪੰਚਾਇਤੀ ਜ਼ਮੀਨਾਂ ਦੀ ਉਹ ਰਹੀ ਨੇ, ਨਾ ਸਾਡੇ ਵਾਸਤੇ ਰੁਜ਼ਗਾਰ ਦਾ ਮਜ਼ਦੂਰਾਂ ਵਾਸਤੇ ਕੋਈ ਪ੍ਰਬੰਧ ਆ। ਅਸੀਂ ਮੰਗ ਕਰਨਾ ਹੈ ਕਿ ਮਨਰੇਗਾ ਦੀ ਦਿਹਾੜੀ ਆ ਜਿਹੜੀ ਉਹ ਸੱਤ ਸੌ ਰੁਪਇਆ ਹੋਵੇ ਤੇ ਸਾਲ ਭਰ ਦਾ ਸਾਰੇ ਬਾਲਗ ਮੈਂਬਰਾਂ ਨੂੰ ਕੰਮ ਦਿੱਤਾ ਜਾਵੇ। ਇਸ ਹਿਸਾਬ ਦੇ ਨਾਲ ਅਸੀਂ ਇਹ ਮੰਗ ਲੈ ਕੇ ਆਏ ਹਾਂ ਕਿ ਮਜ਼ਦੂਰਾਂ ਨੂੰ, ਲੋੜਵੰਦ ਪਰਿਵਾਰਾਂ ਨੂੰ ਦਸ ਦਸ ਮਰਲੇ ਦੇ ਪਲਾਟ ਦਿੱਤੇ ਜਾਣ ਤੇ ਪੰਜ ਲੱਖ ਰੁਪਇਆ ਜਿਹੜਾ ਮਕਾਨ ਉਸਾਰੀ ਵਾਸਤੇ ਦਿੱਤਾ ਜਾਵਾ। ਇਸੇ ਢੰਗ ਦੇ ਨਾਲ ਜੋ ਪੰਚਾਇਤੀ ਜ਼ਮੀਨਾਂ ਨੇ, ਉਹਦੇ ਵਿੱਚ ਤੀਜਾ ਹਿੱਸਾ ਮਜ਼ਦੂਰਾਂ ਦਾ ਰਾਖਵਾਂ ਹੋਣਾ ਚਾਹੀਦਾ। ਸਰਕਾਰ ਨੇ ਕਾਲੇ ਕਾਨੂੰਨ ਬਣਾਏ ਹੈਗੇ ਆ, ਉਹਨਾਂ ਨੂੰ ਅਸੀਂ ਰੱਦ ਕਰਨ ਦੀ ਮੰਗ ਕਰਦੇ ਆ। ਜੋ ਕੇਂਦਰ ਸਰਕਾਰ ਨੇ ਬਾਰਾਂ ਘੰਟੇ ਦਾ ਕੰਮ, ਦਿਹਾੜੀ ਦਾ ਕੰਮ ਕੀਤਾ ਸੀ, ਉਹ ਮਤਲਬ ਪੰਜਾਬ ਸਰਕਾਰ ਨੇ, ਭਗਵੰਤ ਮਾਨ ਦੀ ਸਰਕਾਰ ਨੇ ਉਹ ਇੱਥੇ ਲਾਗੂ ਕੀਤਾ ਹੈਗਾ, ਬਾਰਾਂ ਘੰਟੇ ਦੀ ਦਿਹਾੜੀ ਕੀਤੀ ਹੈਗੀ ਆ, ਜਿਹਦੇ ਕਰਕੇ ਅੱਜ ਪੰਜਾਬ ਦੇ ਖੇਤ ਮਜ਼ਦੂਰ ਹਰਪਾਲ ਸਿੰਘ ਚੀਮਾ ਦੀ ਕੋਠੀ ਦੇ ਅੱਗੇ ਧਰਨਾ ਲਾ ਕੇ ਉਹਨਾਂ ਨੂੰ ਆਪਣੇ ਇਹ ਚੇਤਾਵਨੀ ਦੇਣ ਆਏ ਨੇ ਕਿ ਅੱਜ ਤੱਕ ਭਗਵੰਤ ਮਾਨ ਨੇ ਅੱਠ ਵਾਰ ਮਜ਼ਦੂਰਾਂ ਦੀ ਲੀਡਰਸ਼ਿਪਾਂ ਨੂੰ ਚਿੱਠੀਆਂ ਲਿਖਤੀ ਦਿੱਤੀਆਂ ਮੀਟਿੰਗ ਦੀਆਂ, ਪਰ ਉਹ ਇੱਕ ਵੀ ਮੀਟਿੰਗ ਨਹੀਂ ਕੀਤੀ। ਤੇ ਅੱਜ ਅਸੀਂ ਇੱਥੇ ਆਏ ਹੈਗੇ ਆ ਤੇ ਪਹਿਲਾਂ ਵੀ ਮੰਗ ਪੱਤਰ ਦਸ ਤਰੀਕ ਨੂੰ ਦੇ ਕੇ ਆਏ ਆ। ਹਰਪਾਲ ਸਿੰਘ ਚੀਮਾ ਕੋਠੀ ਨੂੰ ਜਿੰਦਾ ਲਾ ਕੇ ਚਲਿਆ ਜਾਂਦਾ ਹੈਗਾ। ਅਸੀਂ ਇਹਨਾਂ ਨੂੰ ਅੱਜ ਇਹ ਚੇਤਾਵਨੀ ਦੇਣ ਆਏ ਆ ਕਿ ਜੇ ਸਾਡੀਆਂ ਮੰਗਾਂ ਨੇ ਉਹ ਪੂਰੀਆਂ ਨਾ ਕੀਤੀਆਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਖੇਤ ਮਜ਼ਦੂਰਾਂ ਦੇ ਰੋਹ ਦਾ ਜ਼ਬਰਦਸਤ ਸਾਹਮਣਾ ਕਰਨਾ ਪਊਗਾ।
ਕੀ ਨਾਮ ਹੈ ਜੀ ਆਪਣਾ?
ਹਰ
ਮਾਨ ਮੂਰਤ, ਪੰਜਾਬ ਖੇਤ ਮਜ਼ਦੂਰ union ਸੂਬਾ ਕਮੇਟੀ ਮੈਂਬਰ।
ਕੀ ਕਹਿਣਾ ਚਾਹੋਗੇ ਜੋ ਹਰਪਾਲ ਚੀਮੇ ਦੀ ਕੋਠੀ ਘੇਰੀ ਹੋਈ ਆ?
ਅੱਜ ਅਸੀਂ ਹਰਪਾਲ ਚੀਮਾ ਖਜ਼ਾਨਾ ਮੰਤਰੀ ਦੇ ਜੀ ਪੰਜਾਬ ਖੇਤ ਮਜ਼ਦੂਰ union ਵੱਲੋਂ ਸਾਡੀਆਂ ਜਾਇਜ਼ ਤੇ ਹੱਕੀ ਮੰਗਾਂ ਨੂੰ ਹੱਲ ਕਰਾਉਣ ਦੇ ਖਾਤਰ ਧਰਨਾ ਲਾਇਆ। ਪਿਛਲੀ ਦਸ ਤਰੀਕ ਨੂੰ ਅਸੀਂ ਇਹਨਾਂ ਨੂੰ ਮੰਗ ਪੱਤਰ ਦਿੱਤਾ ਸੀਗਾ ਵੀ ਸਾਡੀਆਂ ਜਿਹੜੀਆਂ ਮੰਗਾਂ ਨੇ ਖੇਤ ਮਜ਼ਦੂਰਾਂ ਦੀਆਂ, ਉਹ ਬਿਲਕੁਲ ਜਾਇਜ਼ ਨੇ ਤੇ ਹੱਕੀ ਨੇ, ਉਹਨਾਂ ਦਾ ਹੱਲ ਕੀਤਾ ਜਾਵੇ। ਜਿਵੇਂ ਦਸ ਦਸ ਮਰਲਿਆਂ ਦੇ ਪਲਾਟ, ਇਹ ਪਲਾਟ ਦੇ ਉੱਤੇ ਪੰਜ ਪੰਜ ਲੱਖ ਰੁਪਇਆ ਮਕਾਨ ਪਾਉਣ ਦੀ ਗ੍ਰਾਂਟ, ਨਜ਼ੂਲ ਜ਼ਮੀਨਾਂ ਨੇ ਜਿਹੜੀਆਂ ਉਹਨਾਂ ਦੇ ਮਾਲਕੀ ਦੇ ਹੱਕ, ਪਿੰਡਾਂ ਦੇ ਵਿੱਚ ਲਾਲ ਲਕੀਰ ਦੇ ਅੰਦਰ ਜਿਹੜੇ ਮਕਾਨ ਨੇ ਉਹਨਾਂ ਦੇ ਮਾਲਕੀ ਦੇ ਹੱਕ, ਤੀਜੇ ਹਿੱਸੇ ਦੀਆਂ ਜਿਹੜੀਆਂ ਜ਼ਮੀਨਾਂ ਨੇ ਉਹ ਘੱਟ ਠੇਕੇ ਦੇ ਰੇਟ ਤੇ ਮਤਲਬ ਕਿ ਇਹਨਾਂ ਨੂੰ ਪੱਕੇ ਤੌਰ ਤੇ ਦੇਣੀਆਂ ਲਾਜ਼ਮੀ ਕੀਤੀਆਂ ਜਾਣ। ਜਨਤਕ ਵੰਡ ਪ੍ਰਣਾਲੀ ਨੂੰ ਮਜ਼ਬੂਤ ਕਰਦੇ ਹੋਏ ਚੁੱਲ੍ਹੇ ਚੌਂਕੇ ਤੇ ਲੱਗਣ ਵਾਲੀਆਂ ਸੋਲਾਂ ਵਸਤਾਂ ਦਾ ਡਿਪੂਆਂ ਰਾਹੀਂ ਪ੍ਰਬੰਧ ਕੀਤਾ ਜਾਵੇ ਤੇ ਰਸੋਈ ਗੈਸ ਅੱਧੇ ਰੇਟ ਤੇ ਦਿੱਤਾ ਜਾਵੇ ਤੇ ਔਰਤਾਂ ਦਾ ਹਜ਼ਾਰ ਹਜ਼ਾਰ ਰੁਪਇਆ ਜਿੰਨਾ ਬਕਾਇਆ ਚੌਂਤੀ ਮਹੀਨੇ ਹੋ ਗਏ ਸਰਕਾਰ ਬਣੀ ਨੂੰ, ਬਹੁਤ ਤੁਰੰਤ ਉਹਨਾਂ ਦੇ ਖਾਤਿਆਂ 'ਚ ਪਾਇਆ ਜਾਵੇ। ਬੁਢੇਪਾ ਵਿਧਵਾ ਪੈਨਸ਼ਨ ਹੈ ਜਿਹੜੀ ਪੰਜ ਹਜ਼ਾਰ ਰੁਪਇਆ ਕੀਤੀ ਜਾਵੇ ਤੇ ਪੰਜਾਬ 'ਚੋਂ ਨਸ਼ਿਆਂ ਦਾ ਜੋੜ ਵੱਢਿਆ ਜਾਵੇ ਤੇ ਪੜ੍ਹੇ ਲਿਖੇ ਨੌਜਵਾਨਾਂ ਨੂੰ, ਜਿਵੇਂ ਉਹ ਕਹਿੰਦੇ ਸੀ ਵੀ ਹਰਾ ਪੈਨ ਚੱਲੂਗਾ, ਉਹਨਾਂ ਨੂੰ ਪੱਕਾ ਰੁਜ਼ਗਾਰ ਦਿੱਤਾ ਜਾਵੇ ਤੇ ਨਰੇਗਾ ਵਰਕਰਾਂ ਨੂੰ ਸਾਰਾ ਸਾਲ ਕੰਮ, ਅਠਾਰਾਂ ਸਾਲ ਤੋਂ ਉੱਤੇ ਕੰਮ ਕਰਨ ਦੇ ਯੋਗ ਮੈਂਬਰ ਨੇ ਜਿਹੜੇ ਪਰਿਵਾਰ ਦੇ, ਉਹਨਾਂ ਨੂੰ ਸਾਰਿਆਂ ਨੂੰ ਕੰਮ, ਸੱਤ ਸੌ ਰੁਪਇਆ ਘੱਟੋ ਘੱਟ ਦਿਹਾੜੀ। ਨਰੇਗਾ 'ਚ ਸਾਡੇ ਮਜ਼ਦੂਰਾਂ ਦੀ ਹੁੰਦੀ ਖੱਜਲ ਖੁਆਰੀ ਹੈ ਜਿਹੜੀ, ਉਹ ਬੰਦ ਕੀਤੀ ਜਾਵੇ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਅਮਰਜੀਤ ਹੈ, bku ugrahan ਬਲਾਕ ਆਗੂ।
ਕੀ ਕਹਿਣਾ ਚਾਹੋਗੇ ਜੋ ਅੱਜ ਤੁਸੀਂ ਖੇਤ ਮਜ਼ਦੂਰ union ਦਾ ਸਾਥ ਦੇ ਰਹੇ ਹੋ, ਹਰਪਾਲ ਚੀਮੇ ਦੀ ਕੋਠੀ ਘੇਰੀ ਹੋਈ?
ਇਹ ਨਾ ਖੇਤ ਮਜ਼ਦੂਰ union, ਇਹਨਾਂ ਨੇ ਨਾ ਪੱਚੀ ਮੀਟਿੰਗਾਂ ਜਾਣੀ ਕੀਤੀਆਂ ਨੇ। ਪੱਚੀ ਮੀਟਿੰਗਾਂ ਦੇ ਵਿੱਚੋਂ ਇੱਕ ਵੀ ਮੀਟਿੰਗ ਅਟੈਂਡ ਨਹੀਂ ਕੀਤੀ ਭਗਵੰਤ ਮਾਨ ਨੇ ਇਹਨਾਂ ਨਾਲ। ਜਾਣੀ ਇੰਨਾ ਜ਼ਿਆਦਾ ਮਜ਼ਦੂਰਾਂ ਨਾਲ ਵਧੀਕੀਆਂ ਕਰਦੇ ਨੇ। ਪਹਿਲੇ ਨੰਬਰ ਤੇ ਇਹਨਾਂ ਨੇ ਜਿਹੜੇ ਪੰਜ ਦਸ ਮਰਲੇ ਦੇ ਪਲਾਟ ਕਿਹਾ ਸੀਗਾ। ਨੰਬਰ ਦੋ ਤੇ ਜਿਹੜਾ ਇਹਨਾਂ ਨੇ ਹਜ਼ਾਰ ਰੁਪਈਆ, ਜਾਣੀ ਇਹਨਾਂ ਦੇ ਮੂੰਹ ਦੇ ਬੋਲ ਸੀਗੇ ਕਿ ਅਸੀਂ ਹਜ਼ਾਰ ਰੁਪਈਆ ਹਰ ਇੱਕ ਔਰਤ ਦੇ ਖਾਤੇ 'ਚ ਪਾਵਾਂਗੇ। ਨੰਬਰ ਦੋ ਤੇ ਜਿਹੜੀ ਇਹਨਾਂ ਦੀ ਪੈਨਸ਼ਨ ਸੀ, ਜਾਣੀ ਮਜ਼ਦੂਰਾਂ ਦਾ ਕੋਈ ਵੀ ਵਾਅਦਾ ਇਹਨਾਂ ਦੀ, ਇਹਨਾਂ ਨੂੰ ਸੱਤਾ 'ਚ ਆਉਣ ਤੋਂ ਬਾਅਦ ਇਹ ਮਜ਼ਦੂਰਾਂ ਨੂੰ ਭੁੱਲੇ ਬੈਠੇ ਨੇ। ਕੋਈ ਮੀਟਿੰਗ ਨਹੀਂ ਅਟੈਂਡ ਕੀਤੀ, ਕੋਈ ਇਹਨਾਂ ਨਾਲ ਵਾਅਦਾ ਜਿਹੜਾ ਉਹ ਨਹੀਂ ਪੂਰਾ ਕੀਤਾ। ਜਾਣੀ ਅਸੀਂ bharatiya kisan union ਏਕਤਾ ਉਗਰਾਹਾਂ ਦੇ ਮਾਧਿਅਮ ਰਾਹੀਂ ਇਹ ਕਹਿਣਾ ਚਾਹੁੰਦੇ ਆ ਕਿ ਮਜ਼ਦੂਰਾਂ ਦੇ ਹੱਕ ਉਹਨਾਂ ਨੂੰ ਦਿੱਤੇ ਜਾਣ, ਕਿਉਂਕਿ ਮਜ਼ਦੂਰਾਂ ਦੇ ਸਿਰ ਤੇ ਆਪਾਂ ਜੰਗਾਂ ਜਿੱਤੀ ਦੀਆਂ ਨੇ। ਇਹਨਾਂ ਦੀ ਹਰ ਇੱਕ ਮੰਗ ਪੂਰੀ ਹੋਣੀ ਚਾਹੀਦੀ ਹੈ। ਇਹਨਾਂ ਗੱਲਾਂ ਨਾਲ ਤੁਹਾਡਾ ਸਾਰਿਆਂ ਦਾ ਧੰਨਵਾਦ।